ਇਹਦਾ ਵਿਸ਼ਾ ਦੱਸ ਦਿਓ ਜੀ।
ਜੈ ਸ਼੍ਰੀ ਰਾਮ। ਪਿਛਲੇ ਤਿੰਨ ਦਿਨਾਂ ਤੋਂ ਬਹੱਤਰ ਘੰਟੇ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸੁਣਨ ਦੇ ਵਿੱਚ ਸਾਡੇ ਸਾਰੇ ਪੰਜਾਬੀਆਂ ਨੂੰ ਆ ਰਹੀ ਹੈ, ਪੂਰੇ ਦੁਨੀਆ ਦੇ ਲੋਕਾਂ ਨੂੰ, ਕਿ ਸਾਡੇ ਪਰਮ ਪੂਜਨੀय, ਪਰਮ ਪਵਿੱਤਰ, ਸਾਰੇ ਵਰਗਾਂ ਦੇ ਸਾਂਝਾ ਪਵਿੱਤਰ ਸਥਾਨ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਸਾਹਿਬ ਨੂੰ ਕੁਝ ਲੋਕ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਦੇ ਰਹੇ ਨੇ। ਇੱਕ ਧਮਕੀ, ਦੋ ਧਮਕੀ, ਤਿੰਨ ਧਮਕੀ, ਚਾਰ ਧਮਕੀ, ਪੰਜ ਧਮਕੀ, ਪੰਜ ਧਮਕੀਆਂ ਆ ਗਈਆਂ ਜਿਹੜੀਆਂ ਕੱਲ੍ਹ ਸ਼ਾਮ ਤੱਕ ਸੀਗੀਆਂ, ਅੱਜ ਕੋਈ ਆ ਗਈ ਹੋਵੇ ਤਾਂ ਕਹਿ ਨਹੀਂ ਸਕਦੇ ਵੀ ਬਹੱਤਰ ਘੰਟੇ ਬੀਤ ਗਏ। ਬਹੱਤਰ ਘੰਟੇ ਦੇ ਵਿੱਚ ਸਾਡੀ ਪੰਜਾਬ ਸਰਕਾਰ, ਸਾਡਾ ਇੰਟੈਲੀਜੈਂਸ, ਸਾਡੀ ਪੰਜਾਬ ਪੁਲਿਸ ਸੁੱਤੀ ਪਈ ਹੈ ਕਿ ਉਹ ਇਹ ਨਹੀਂ ਹਾਲੇ ਤੱਕ ਪਤਾ ਕਰ ਸਕੇ ਵੀ ਧਮਕੀ ਦੇਣ ਵਾਲਾ ਕੌਣ ਹੈ। ਤਾਂ ਅਸੀਂ ਕਿਸ ਤਰ੍ਹਾਂ ਮੰਨ ਲਈਏ ਵੀ ਅਸੀਂ ਬਹੁਤ ਜ਼ਿਆਦਾ ਤੇਜ਼ ਹਾਂ? ਮਤਲਬ ਕਿ ਪੰਜਾਬ ਪੁਲਿਸ ਦੇ ਉੱਪਰ ਇੱਕ ਧੱਬਾ ਲੱਗ ਰਿਹਾ ਹੈ ਕਿ ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਬਹਾਦਰ ਪੁਲਿਸ ਕਿਹਾ ਜਾਂਦਾ, ਬਹਾਦਰ ਪੁਲਿਸ ਮੰਨਿਆ ਜਾਂਦਾ ਹੈ, ਹਾਂਜੀ, ਲੇਕਿਨ ਦਰਬਾਰ ਸਾਹਿਬ ਤੋਂ ਉੱਪਰ ਕੀ ਹੈ? ਕਿਸੇ ਲਈ ਕੁਝ ਵੀ ਨਹੀਂ ਹੈ। ਦਰਬਾਰ ਸਾਹਿਬ ਨੂੰ ਧਮਕੀ ਆਉਣ ਦੇ ਇੱਕ ਘੰਟੇ ਦੇ ਵਿੱਚ ਬੰਦੇ ਅੰਦਰ ਹੋਣੇ ਚਾਹੀਦੇ ਸੀ। ਜੇ ਪੰਜਾਬ ਸਰਕਾਰ ਵਾਕਈ ਗੈਂਗਸਟਰਾਂ ਦੇ, ਖਾਲਿਸਤਾਨੀ ਅੱਤਵਾਦੀਆਂ ਦੇ ਜਾਂ ਕਿਸੇ ਵੀ ਬੰਦੇ ਦੇ, ਕਹਿੰਦਾ ਇਹਨਾਂ ਬੰਦਿਆਂ ਦੇ ਖਿਲਾਫ ਹੈ, ਮੈਂ ਕਹਿੰਦਾ ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਹੁਣ। ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਈਮੇਲ ਭੇਜੀ ਹੈ ਨਾ ਕਿ ਬੰਬ ਨਾਲ ਉਡਾਵਾਂਗੇ, ਇਹਨਾਂ ਨੂੰ ਚੌਕ 'ਚ ਖੜਾ ਕੇ ਪੰਜਾਬ ਪੁਲਿਸ ਬੰਬ ਦੇ ਨਾਲ ਉਡਾਵੇ, ਸ਼ਰੇਆਮ ਗੋਲੀ ਮਾਰੇ ਕਹਿੰਦਾ, ਫੇਰ ਪਤਾ ਲੱਗੂਗਾ ਕਿ ਕਿਸੇ ਪਵਿੱਤਰ ਧਾਰਮਿਕ ਸਥਾਨ ਦੇ ਖਿਲਾਫ ਬੋਲਣ ਦਾ ਅੰਜਾਮ ਕੀ ਹੁੰਦਾ ਹੈ। ਤੇ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਰਾਜਨੀਤੀ ਛੱਡ ਕੇ ਸੀਰੀਅਸ ਹੋ ਜਾਓ। ਅੱਜ ਸਵੇਰੇ ਫੇਰ ਗੁਰਦਾਸਪੁਰ ਦੇ ਵਿੱਚ ਸ਼ਰੇਆਮ ਕਹਿੰਦਾ ਬਾਜ਼ਾਰ ਦੇ ਵਿੱਚ ਗੋਲੀ ਚੱਲੀ ਹੈ। ਰੋਜ਼ ਪੰਜਾਬ 'ਚ ਗੋਲੀ ਚੱਲ ਰਹੀ ਹੈ, ਰੋਜ਼ ਪਿੰਡਾਂ ਗਏ। ਤੁਹਾਡਾ ਇੰਟੈਲੀਜੈਂਸ ਵਿੰਗ ਕੀ ਕਰ ਰਿਹਾ? ਤੁਹਾਡੀ ਖੂਫੀਆ ਵਿਭਾਗ ਤੁਹਾਡਾ ਕੀ ਕਰ ਰਿਹਾ? ਕਿੱਥੇ ਸੁੱਤਾ ਪਿਆ? ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜੇ ਦਰਬਾਰ ਸਾਹਿਬ ਕੰਨੀ ਕਿਸੇ ਨੇ ਅੱਖ ਵੀ ਚੱਕੀ ਤਾਂ ਉਹਦੇ ਨਤੀਜੇ ਬਹੁਤ ਮਾੜੇ ਹੋਣਗੇ। ਕਹਿੰਦਾ ਸ਼ਿਵ ਸੈਨਾ ਉਹਨਾਂ ਨੂੰ ਸੋਧਾ ਲਾਊਗੀ। ਜਿਹੜਾ ਬੰਦਾ ਦਰਬਾਰ ਸਾਹਿਬ ਕੰਨੀ ਉਂਗਲ ਚੱਕੂਗਾ, ਉਹਦਾ ਸੋਧਾ ਸ਼ਿਵ ਸੈਨਿਕ ਲਾਉਣਗੇ। ਕਹਿੰਦਾ ਇਹ ਮੈਂ ਐਲਾਨ ਕਰ ਰਿਹਾ ਤੁਹਾਡੇ ਸਾਹਮਣੇ। ਕਹਿੰਦਾ ਉਸ ਦੇ ਵਿੱਚ ਕੋਈ ਕੁਤਾਹੀ ਨਹੀਂ ਵਰਤੀ ਜਾਵੇਗੀ। ਜਿਹੜੀ ਮਰਜ਼ੀ ਸਾਨੂੰ ਸਜ਼ਾ ਹੋਵੇ, ਜਿਹੜੀ ਮਰਜ਼ੀ ਸਾਨੂੰ ਜੇਲ੍ਹ ਜਾਣਾ ਪਵੇ, ਦਰਬਾਰ ਸਾਹਿਬ ਕੰਨੀ ਕਿਸੇ ਨੂੰ ਵੀ ਅੱਖ ਚੱਕਣ ਦੀ ਇਜਾਜ਼ਤ ਸ਼ਿਵ ਸੈਨਾ ਨਹੀਂ ਦੇ ਸਕਦੀ। ਦਸੋਂ ਗੁਰੂ ਸਾਡੇ ਪਰਮ ਪੂਜਨੀਆਂ ਨੇ, ਦਰਬਾਰ ਸਾਹਿਬ ਸਾਡੇ ਪਰਮ ਪੂਜਨੀਆਂ ਨੇ। ਕਹਿੰਦਾ ਉਹ ਸਾਰਾ ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਦਾ ਸਾਂਝਾ ਪਵਿੱਤਰ ਸਥਾਨ ਹੈ। ਕਿ ਇਸ ਲਈ ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਜਲਦੀ ਤੋਂ ਜਲਦੀ ਉਹਨਾਂ ਬੰਦਿਆਂ ਨੂੰ ਫੜ ਕੇ ਸ਼ਰੇਆਮ ਚੌਂਕ 'ਚ ਖੜਾ ਕੇ, ਜਿਹੜੇ ਬੰਬ ਨਾਲ ਉਡਾਨ ਦਰਬਾਰ ਸਾਹਿਬ ਨੂੰ ਉਡਾਉਣ ਦੀ ਗੱਲ ਕਰਦੇ ਆ ਨਾ, ਉਹੀ ਬੰਬ ਬੰਨ੍ਹ ਕੇ ਚੌਂਕ ਦੇ ਵਿੱਚ ਉਹਨਾਂ ਨੂੰ ਉਡਾ ਦਿਓ। ਸਾਰਾ ਪੰਜਾਬ ਤੁਹਾਡੇ ਨਾਲ ਹੋਊਗਾ, ਹਰੇਕ ਵਰਗ ਤੁਹਾਡੇ ਨਾਲ ਹੋਊਗਾ ਕਹਿੰਦਾ, ਕਿਸੇ ਨੂੰ ਕੋਈ ਗਿਲਾ ਨਹੀਂ ਹੋਊਗਾ ਕਿ ਤੁਸੀਂ ਕੀ ਕੀਤਾ ਕਹਿੰਦਾ। ਕਈ ਕੰਮ ਸਾਨੂੰ ਕਾਨੂੰਨ ਨੂੰ ਅਲੱਗ ਰੱਖ ਕੇ ਵੀ ਕਰਨੇ ਪੈਂਦੇ ਆ। ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਣ, ਧਾਰਮਿਕ ਭਾਵਨਾਵਾਂ ਮੇਰਾ ਮੰਨਣਾ ਹੈ ਕਿ ਕਾਨੂੰਨ ਤੋਂ ਉੱਪਰ ਹੁੰਦੀਆਂ ਨੇ ਕਹਿੰਦਾ। ਕਾਨੂੰਨ ਕਿਹਨੇ ਬਣਾਇਆ? ਅਸੀਂ ਲੋਕਾਂ ਨੇ ਬਣਾਏ ਹੋਏ ਨੇ ਕਹਿੰਦਾ। ਜਿਹੜਾ ਬੰਦਾ ਦਰਬਾਰ ਸਾਹਿਬ ਦੇ ਬਾਰੇ ਇਹੀ ਜਿਹੀ ਗੱਲ ਕਰ ਸਕਦਾ, ਉਹ ਬਿਲਕੁਲ ਸਪਸ਼ਟ ਹੋਣਾ ਚਾਹੀਦਾ। ਮੇਰਾ ਮੰਨਣਾ ਹੈ ਕਿ ਇਹ ਬੰਦੇ ਅਗਰ ਖਾਲਿਸਤਾਨੀ ਨਿਕਲਦੇ ਨੇ, ਸਮਝੇ, ਤਾਂ ਐਸਜੀਪੀਸੀ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਖਾਲਿਸਤਾਨੀਆਂ ਦਾ ਸਮਰਥਨ ਕਰਨਾ ਬੰਦ ਕਰ ਦੇਵੇ, ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ। ਇਹ ਆਪਣੇ ਆਪ ਨੂੰ ਸਿੱਖ ਧਰਮ ਦੇ ਨਾਲ ਜੋੜਦੇ ਨੇ। ਕੀ ਹਰਚੰਦ ਸਿੰਘ ਲੌਂਗੋਵਾਲ ਸਿੱਖ ਨਹੀਂ ਸੀ? ਕੀ ਬੇਅੰਤ ਸਿੰਘ ਸਿੱਖ ਨਹੀਂ ਸੀ? ਇਹਨਾਂ ਨੇ ਹਿੰਦੂ ਸਿੱਖ ਨਹੀਂ ਦੇਖਿਆ, ਇਹਨਾਂ ਨੇ ਤਾਂ ਪੈਸਾ ਲੈ ਕੇ ਜਿਹਦੀ ਸੁਪਾਰੀ ਮਿਲੀ ਉਹਨੂੰ ਮਾਰਿਆ। ਇਹਦੀ ਪੂਰੀ ਗਹਿਨਤਾ ਦੇ ਨਾਲ, ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਵੀ ਜਾਂਚ ਕਰਾਵੇ ਤੇ ਸਾਡਾ ਦੇਸ਼ ਦਾ ਗ੍ਰਹਿ ਮੰਤਰਾਲਿਆ ਅਮਿਤ ਸ਼ਾਹ ਜੀ ਨੂੰ ਵੀ ਸਾਡੀ ਬੇਨਤੀ ਹੈ ਕਿ ਇਹਦੀ ਐਸੀ ਜਾਂਚ ਹੋਣੀ ਚਾਹੀਦੀ ਹੈ ਜਿਹੜੀ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਇੱਕ ਮਿਸਾਲ ਬਣੇ ਕਹਿੰਦਾ। ਇਹਦੇ ਦੋਸ਼ੀਆਂ ਨੂੰ, ਇਹ ਜਿਹੀ ਹਿਮਾਕਤ ਕਰਨ ਵਾਲਿਆਂ ਨੂੰ ਉਹ ਸਜ਼ਾ ਦਿੱਤੀ ਜਾਵੇ ਜਿਹੜੀ ਇੱਕ ਮਿਸਾਲ ਬਣਨੀ ਚਾਹੀਦੀ ਹੈ ਕਿ ਦੁਬਾਰਾ ਕਦੇ ਕੋਈ ਕਿਸੇ ਵੀ ਪਵਿੱਤਰ ਸਥਾਨ ਦੇ ਖਿਲਾਫ ਬੋਲਣ ਤੋਂ ਪਹਿਲਾਂ ਸੌ ਵਾਰ ਸੋਚੇ।